jai Shri Krishna. ਅੱਜ ਦਾ ਵਿਸ਼ੇ ਇਹ ਆ ਕਿ ਮੈਂ ਸਲੂਟ ਕਰਨਾ ਚਾਹੁੰਦਾ ਵਾਂ ਜਿਹੜੇ ਧਰਤੀ ਦੇ ਦੇਵਤੇ ਆ। ਮੈਂ ਧਰਤੀ ਦੇ ਦੇਵਤੇ ਕਿਹਨੂੰ ਕਹਿ ਰਿਹਾ, ਜਰਾ ਧਿਆਨ ਨਾਲ ਸੁਣਿਓ। ਮੇਰੀ ਰਾਏ ਮਸ਼ਵਰੇ ਵਿੱਚ ਤੁਸੀਂ ਸਹਿਮਤ ਹੋਏ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਮੈਂ ਧਰਤੀ ਦੇ ਦੇਵਤੇ ਉਹਨਾਂ ਨੂੰ ਕਹਿ ਰਿਹਾ ਜਿਹੜੇ ਕਿ ਸਮਾਜ ਲਈ, ਆਪਣੇ ਪਰਿਵਾਰ ਲਈ ਆਪਣੀਆਂ ਖੁਸ਼ੀਆਂ ਨੂੰ ਕੁਰਬਾਨ ਕਰ ਦਿੰਦੇ ਨੇ। ਬਹੁਤ ਸਾਰੇ ਰਿਸ਼ਤੇ ਇਹੋ ਜਿਹੇ ਆ ਜਿਹੜੇ ਰਿਸ਼ਤਿਆਂ 'ਚ ਜਾਨ ਨਹੀਂ ਹੁੰਦੀ, ਪਰ ਸਮਾਜ ਲਈ, ਪਰਿਵਾਰ ਲਈ, ਇੱਕ ਦੂਜੇ ਲਈ ਬਲੀਦਾਨ ਦੇ ਕੇ ਆਪਣੇ ਜੀਵਨ ਨੂੰ ਕੱਢ ਦਿੰਦੇ ਨੇ। ਉਹੋ ਜਿਹੇ ਮਹਾਨ ਵਿਅਕਤੀਆਂ ਨੂੰ ਮੈਂ ਧਰਤੀ ਦੇ ਦੇਵਤੇ ਹੀ ਕਹਿ ਸਕਦਾ ਹਾਂ। ਉਹੋ ਜਿਹੇ ਮਹਾਨ ਸ਼ਖਸਾਂ ਨੂੰ ਮੈਂ ਧਰਤੀ ਦੇ ਦੇਵਤੇ ਕਹਿ ਸਕਦਾ। ਜੇ ਤੁਸੀਂ ਸਹਿਮਤ ਹੋਏ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜਿਹੜੇ ਆਪਣੇ ਸਮਾਜ ਲਈ, ਘਰ ਪਰਿਵਾਰ ਲਈ ਆਪਣੀਆਂ ਖੁਸ਼ੀਆਂ ਨੂੰ ਛੱਡ ਕੇ ਪਰਿਵਾਰ ਦੀਆਂ ਜ਼ਰੂਰਤਾਂ ਵੱਲ ਅਤੇ ਦੁਨੀਆ ਬਾਰੇ ਸੋਚਦੇ ਹੋਏ ਪਰਿਵਾਰ ਨੂੰ ਕਿਸੇ ਤਰ੍ਹਾਂ ਰਿਸ਼ਤਿਆਂ ਨੂੰ ਨਿਭਾ ਰਹੇ ਆ। ਪਰਮਾਤਮਾ ਸਭ ਦਾ ਭਲਾ ਕਰੇ। ਖੁਸ਼ ਰਹੋ।